ਹਾਂਜੀ ਦੋਸਤੋ, ਕੀ ਹਾਲ ਚਾਲ ਆ ਸਾਰਿਆਂ ਦਾ? ਆਪਣੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ। ਤੇ ਆਪਣੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ ਆਪਾਂ ਪਹੁੰਚੇ ਹੋਏ ਆਂਗੇ ਸ੍ਰੀ Amritsar Sahib ਵਿਖੇ, Jallianwala Bagh ਵਿਖੇ, ਜਿੱਥੇ ਕਿ ਤੁਹਾਨੂੰ ਬਹੁਤ ਹੀ ਪਤਾ ਹੈਗਾ ਕਿ 1919 ਈਸਵੀ ਦੇ ਸਮੇਂ ਬਹੁਤ ਹੀ ਇੱਥੇ ਹੱਤਿਆਕਾਂਡ ਹੋਇਆ ਸੀਗਾ। ਤੇ ਆਪਾਂ ਤੁਹਾਨੂੰ ਪੂਰਾ ਅੰਦਰੋਂ Jallianwala Bagh ਦਿਖਾਵਾਂਗੇ, ਕੀ ਕੁਛ ਇੱਥੇ ਬਣਿਆ ਹੋਇਆ ਹੈਗਾ। ਇੱਥੇ ਆਪਾਂ ਹੁਣ ਤੁਸੀਂ ਵੇਖ ਸਕਦੇ ਹੋ ਮੇਨ ਗੇਟ ਸੀਗਾ ਤੇ ਆਪਾਂ ਅੰਦਰ ਐਂਟਰ ਹੋ ਚੁੱਕੇ ਹਾਂਗੇ। ਐਂਟਰ ਹੋਣ ਸਾਰ ਹੀ ਆਪਣੇ ਖੱਬੇ ਪਾਸੇ, ਇੱਧਰਲੇ ਪਾਸੇ ਸਾਹਮਣੇ ਜਿੱਧਰ ਕਮਰੇ ਬਣੇ ਹੋਏ ਨੇ, ਉੱਧਰ ਪ੍ਰੋਜੈਕਟ ਲੱਗੇ ਹੋਏ ਆ ਤੇ ਉਹਨਾਂ ਦੇ ਵਿੱਚ ਪੁਰਾਣੀਆਂ ਚੀਜ਼ਾਂ, ਇਤਿਹਾਸ ਦਿਖਾਇਆ ਜਾਂਦਾ। ਗੈਲਰੀਆਂ ਬਣੀਆਂ ਹੋਈਆਂ ਨੇ ਅਲੱਗ-ਅਲੱਗ ਤੋਂ। ਤੇ ਆਪਾਂ ਫਿਲਹਾਲ ਗੈਲਰੀਆਂ ਦੇ ਵਿੱਚ ਨਹੀਂ ਗਏ ਤੇ ਆਪਾਂ ਬਾਹਰੋਂ ਬਾਹਰੋਂ ਤੁਹਾਨੂੰ ਦਿਖਾ ਦਿੰਦੇ ਹਾਂ ਸਾਰਾ ਕੁਝ। ਗੈਲਰੀ ਦੇ ਵਿੱਚ ਵੀਡੀਓ ਬਣਾਉਣੀ ਮਨਾਹੀ ਸੀ। ਤੇ ਹੁਣ ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਸ਼ਰਧਾਲੂ ਆਉਂਦੇ ਨੇ ਇੱਥੇ। ਬਹੁਤ ਸੋਹਣਾ Jallianwala Bagh ਬਣਿਆ ਹੋਇਆ ਹੈਗਾ।
ਹਾਂ, ਕੀ?
ਆਸੇ ਪਾਸੇ ਵੇਖ ਸਕਦੇ ਹੋ ਤੁਸੀਂ ਕਿੰਨੀ ਬਿਲਕੁਲ ਸਾਫ਼ ਸਫਾਈ ਹੈ, ਬਿਲਕੁਲ ਬਹੁਤ ਹੀ ਸੁੰਦਰ ਬਣਾਇਆ ਗਿਆ Jallianwala Bagh.
ਹਾਂਜੀ।
ਤੇ ਹੁਣ ਆਪਾਂ ਜੀ ਉੱਧਰ ਖੂਹ ਵੱਲ ਜਾ ਰਹੇ ਹਾਂਗੇ, ਸਾਹਮਣੇ ਖੂਹ ਬਣਿਆ ਹੋਇਆ ਹੈਗਾ ਤੇ ਆਪਾਂ ਤੁਹਾਨੂੰ ਖੂਹ ਵੀ ਦਿਖਾਵਾਂਗੇ। ਤੇ ਹੁਣ ਤੁਸੀਂ ਵੇਖ ਸਕਦੇ ਹੋ ਇਹ ਉਹ ਪੁਰਾਤਨ ਖੂਹ ਆ, ਜਦੋਂ 19 ਅਪ੍ਰੈਲ 1919 ਵਾਲੇ ਦਿਨ ਜਦੋਂ ਜਲਿਆਂਵਾਲੇ ਬਾਗ ਦਾ ਹੱਤਿਆਕਾਂਡ ਹੋਇਆ ਸੀ, ਉਸ ਸਮੇਂ ਲੋਕਾਂ ਨੇ ਆਪਣੀ ਜਾਨ ਬਚਾਉਣ ਦੀ ਖਾਤਰ, ਜਦੋਂ ਅੰਗਰੇਜ਼ਾਂ ਨੇ ਘੇਰਾ ਪਾ ਲਿਆ ਸੀ, ਬਾਹਰ ਵਾਲਾ ਰਸਤਾ ਬੰਦ ਕਰ ਦਿੱਤਾ ਸੀ, ਤਾਂ ਲੋਕਾਂ ਨੇ ਆਪਣੀ ਜਾਨ ਬਚਾਉਣ ਦੇ ਖਾਤਰ ਇਸ ਖੂਹ ਦੇ ਵਿੱਚ ਛਾਲਾਂ ਲਗਾਈਆਂ ਸੀਗੀਆਂ। ਅਤੇ ਉਸ ਸਮੇਂ ਬਹੁਤ ਜ਼ਿਆਦਾ ਇਸ ਦੇ ਵਿੱਚ ਲਾਸ਼ਾਂ ਬਰਾਮਦ ਹੋਈਆਂ, ਬਹੁਤ ਲੋਕਾਂ ਦੀ ਇਸ ਖੂਹ ਦੇ ਵਿੱਚ ਜਾਨ ਗਈ। ਅਤੇ ਜਿਹੜਾ ਇਹ ਖੂਹ ਸੀਗਾ, ਇਹ ਖੂਨ ਦੇ ਨਾਲ ਬਿਲਕੁਲ ਭਰ ਗਿਆ ਸੀ। ਅਤੇ ਆਹ ਸਾਹਮਣੇ ਤੁਸੀਂ ਵੇਖ ਸਕਦੇ ਹੋ, ਆਪਾਂ ਤੁਹਾਨੂੰ ਇੱਕ ਦਿਖਾਉਂਦੇ ਹਾਂ। ਅਤੇ ਇੱਥੇ ਆ ਲਾਸ਼ਾਂ ਬਾਰੇ ਵੀ ਲਿਖਿਆ ਗਿਆ, ਕਿੰਨੀਆਂ ਲਾਸ਼ਾਂ ਬਰਾਮਦ ਹੋਈਆਂ ਸੀਗੀਆਂ। ਤੁਸੀਂ ਵੇਖ ਸਕਦੇ ਹੋ ਸਾਹਮਣੇ 120 ਲਾਸ਼ਾਂ ਬਰਾਮਦ ਹੋਈਆਂ ਸੀ, ਇੱਥੇ ਲਿਖਿਆ ਹੋਇਆ ਜੀ। ਤੁਸੀਂ ਵੇਖ ਸਕਦੇ ਹੋਗੇ ਕਿ ਗੋਲੀ ਤੋਂ ਜਾਨ ਬਚਾਉਣ ਲਈ ਭੱਜਦੇ ਹੋਏ ਲੋਕ ਇਸ ਖੂਹ ਦੇ ਵਿੱਚ ਛਾਲਾਂ ਲਾਉਂਦੇ ਸੀ। ਅਤੇ ਉਸ ਤੋਂ ਬਾਅਦ ਆਪਾਂ ਅੱਗੇ ਤੁਸੀਂ ਵੇਖ ਸਕਦੇ ਹੋ ਸਾਹਮਣੇ ਇੱਕ ਨਿਸ਼ਾਨ ਬਣੇ ਹੋਏ ਨੇ, ਆਪਾਂ ਤੁਹਾਨੂੰ ਨਿਸ਼ਾਨ ਦਿਖਾਉਂਦੇ। ਇਹ ਨਿਸ਼ਾਨ ਨੇ ਜੀ ਗੋਲੀਆਂ ਦੇ। ਜਦੋਂ ਅੰਗਰੇਜ਼ਾਂ ਦੇ ਵੱਲੋਂ ਤੋੜ ਭੰਨ ਗੋਲੀਆਂ ਚਲਾਈਆਂ ਗਈਆਂ ਸੀ, ਤਾਂ ਉਸ ਸਮੇਂ ਇਹ ਗੋਲੀਆਂ ਆ ਕੇ ਤੁਸੀਂ ਵੇਖ ਸਕਦੇ ਹੋ ਕੰਧਾਂ ਦੇ ਵਿੱਚ ਕਿਸ ਤਰ੍ਹਾਂ ਛੇਕ ਕਰਦੀਆਂ ਗਈਆਂ। ਬਹੁਤ ਹੀ ਜ਼ਿਆਦਾ ਗੋਲੀਆਂ ਦੇ ਇੱਥੇ ਨਿਸ਼ਾਨ ਨੇ, ਤੁਸੀਂ ਨਿਗਾਹ ਮਾਰ ਸਕਦੇ ਹੋਗੇ। ਅਤੇ ਇੱਧਰਲੇ ਪਾਸੇ ਵੀ ਇਹੀ ਲਿਖਿਆ ਹੋਇਆ ਹੈਗਾ ਜੀ, ਇਤਿਹਾਸਕ ਲਿਖਿਆ ਹੋਇਆ ਜੀ, ਤੁਸੀਂ ਪੜ੍ਹ ਸਕਦੇ ਹੋਗੇ ਵੀਡੀਓ ਨੂੰ ਰੋਕ ਕੇ। ਅਤੇ ਹੁਣ ਆਪਾਂ ਉੱਧਰਲੇ ਪਾਸੇ ਨੂੰ ਚੱਲਦੇ ਆਂਗੇ, ਲੈ ਕੇ ਚੱਲਦੇ ਤੁਹਾਨੂੰ। ਬਹੁਤ ਹੀ ਜ਼ਿਆਦਾ ਪੁਰਾਣੀ ਇਮਾਰਤ ਹੈ ਅਤੇ ਸਾਰਾ ਕੁਝ ਪੁਰਾਣੀ ਇੱਟਾਂ ਦੇ ਨਾਲ ਬਣਿਆ ਹੋਇਆ ਹੈਗਾ, A to Z।
ਹੁਣ ਆਪਾਂ ਜੀ ਚੱਲਦੇ ਆਂਗੇ ਉੱਧਰਲੇ ਪਾਸੇ ਨੂੰ। ਬਹੁਤ ਜ਼ਿਆਦਾ ਹੀ ਲੋਕ ਆਉਂਦੇ ਆ ਇੱਥੇ ਅਤੇ ਬਹੁਤ ਜ਼ਿਆਦਾ ਲੋਕ ਇੱਥੇ ਫੋਟੋਆਂ ਵੀ ਕਰਵਾਉਂਦੇ ਨੇ। ਤੁਸੀਂ ਨਿਗਾਹ ਮਾਰ ਸਕਦੇ ਹੋਗੇ। ਇੱਥੇ ਬਹੁਤ ਜ਼ਿਆਦਾ ਹੀ ਤੁਹਾਨੂੰ ਪੁਰਾਤਨ ਚੀਜ਼ਾਂ ਦੇਖਣ ਨੂੰ ਮਿਲਣਗੀਆਂ ਜਦੋਂ ਵੀ ਤੁਸੀਂ ਆਵੋ ਸ੍ਰੀ ਦਰਬਾਰ ਸਾਹਿਬ Amritsar Sahib ਜੀ ਦੇ ਆ ਸਕਦੇ ਹੋਗੇ ਇੱਥੇ ਵੀ। ਅਤੇ ਆਹ ਵੀ ਤੁਸੀਂ ਵੇਖ ਸਕਦੇ, ਇੱਥੇ ਵੀ ਗੋਲੀਆਂ ਦੇ ਨਿਸ਼ਾਨ ਨੇ ਸਾਹਮਣੇ, ਇੱਥੇ ਵੀ ਗੋਲੀਆਂ ਵੱਜੀਆਂ ਹੋਈਆਂ ਨੇ। ਪਿਛਲੀ ਕੰਧ ਇੱਕ ਉਹ ਅਲੱਗ ਸੀ ਅਤੇ ਇਹ ਅਲੱਗ ਤੋਂ ਆਈ।
ਹੋਰ ਕਿ ਬੜਾ ਵਧੀਆ ਬਣਿਆ ਤੇ ਨਹੀਂ ਉਹੀ ਕੰਧ ਹੀ ਵੱਢ ਦਿੰਦੇ ਥੋੜੀ ਥੋੜੀ ਜੀ।
ਵੇਖ ਸਕਦੇ ਹੋ ਤੁਸੀਂ, ਉਹ ਤੱਕ ਜੀ ਗੋਲੀਆਂ ਦੇ ਨਿਸ਼ਾਨ ਹੀ ਤੁਹਾਨੂੰ ਮਿਲਣਗੇ। ਅਤੇ ਆਪਾਂ ਜੀ ਜੇ ਅੱਜ ਦੀ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸ ਦਿਓ।
ਗੋਲੀਆਂ ਹੀ ਨੇ ਤੇਰਾ ਸਾਰੀਆਂ।
ਇੰਨਾ ਪੁਰਾਣਾ ਹੋ ਗਿਆ ਸੀ ਲੱਗਦਾ ਹਨਾ। ਅਜਨਾਵਾ ਕਹਿੰਦਾ ਸਾਰਾ ਕੁਝ ਨੀਵਾਂ ਜੱਕ ਲਾ ਕੇ ਚੱਕਾ ਨੀਵਾਂ ਹੁੰਦੇ ਸੀ।